ਸਤਿ ਸ਼੍ਰੀ ਅਕਾਲ ਜੀ, SKB Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਬੈਲ ਆਈਕਨ ਜ਼ਰੂਰ ਦਬਾ ਲੈਣਾ, ਜੋ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਕਹਾਣੀ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਇੱਕ ਵਾਰ ਦੀ ਗੱਲ ਹੈ, ਇੱਕ ਸ਼ਰਾਬੀ ਆਪਣੀ ਪਤਨੀ ਨੂੰ ਰੋਜ਼ਾਨਾ ਕੁੱਟਦਾ ਸੀ। ਉਹ ਘਰ ਆ ਕੇ ਕੋਈ ਨਾ ਕੋਈ ਬਹਾਨਾ ਜ਼ਰੂਰ ਲੱਭਦਾ ਕਲੇਸ਼ ਪਾਉਣ ਦਾ। ਇੱਕ ਦਿਨ ਉਹ ਔਰਤ ਆਪਣੇ ਗਵਾਂਢ ਦੀ ਕਿਸੇ ਸਿਆਣੀ ਉਮਰ ਦੀ ਔਰਤ ਕੋਲ ਗਈ ਤੇ ਉਸ ਨੂੰ ਆਪਣੀ ਹੱਡਬੀਤੀ ਸੁਣਾਈ। ਉਸ ਨੇ ਕਿਹਾ ਕਿ ਬੇਬੇ ਜੀ, ਮੇਰਾ ਘਰ ਵਾਲਾ ਮੇਰੇ ਕੋਲੋਂ ਪੈਸੇ ਮੰਗਦਾ ਹੈ, ਨਹੀਂ ਤਾਂ ਮੈਨੂੰ ਆਨੀ ਬਹਾਨੀ ਕੁੱਟਦਾ ਹੈ। ਕਦੇ ਕਹਿੰਦਾ ਹੈ ਸਬਜ਼ੀ 'ਚ ਲੂਣ ਜ਼ਿਆਦਾ ਹੈ ਤੇ ਕਦੇ ਘੱਟ ਏ। ਇਹੀ ਨਖਰੇ ਨਹੀਂ ਲੋਟ ਆਉਂਦੇ, ਮੈਂ ਤੰਗ ਆ ਗਈ ਆਂ, ਮੇਰੀ ਕੋਈ ਮਦਦ ਕਰ। ਬਸ ਫੇਰ ਬੇਬੇ ਉਸ ਨਾਲ ਉਸ ਦੇ ਘਰ ਚਲੀ ਗਈ। ਜਦ ਆਥਣ ਨੂੰ ਉਸ ਦਾ ਘਰ ਵਾਲਾ ਆਇਆ, ਆਉਂਦਾ ਹੀ ਗਾਲਾਂ ਕੱਢਣ ਲੱਗਾ ਤਾਂ ਬੇਬੇ ਮੰਜੇ ਤੋਂ ਉੱਠ ਖੜ੍ਹੀ ਹੋਈ ਤੇ ਉਸ ਨੂੰ ਘੂਰ ਕੇ ਰੋਟੀ ਖਾਣ ਲਈ ਕਹਿਣ ਲੱਗੀ। ਤਾਂ ਸ਼ਰਾਬੀ ਨੇ ਬੇਬੇ ਦੇ ਕਹਿਣ ਤੇ ਤਿੰਨ ਚਾਰ ਰੋਟੀਆਂ ਖਾਧੀਆਂ ਤੇ ਲੰਮਾ ਪੈ ਗਿਆ। ਉਸ ਨੂੰ ਸਾਰਾ ਪਤਾ ਸੀ ਕਿ ਉਸ ਦੀ ਪਤਨੀ ਹੀ ਬੇਬੇ ਨੂੰ ਘਰ ਲਿਆਈ ਹੋਊ। ਬੇਬੇ ਜੀ ਹੁਣ ਘਰ ਚਲੀ ਗਈ ਤੇ ਉਸ ਆਪਣੀ ਗਵਾਂਢਣ ਨੂੰ ਵੀ ਰੋਟੀ ਖਾ ਕੇ ਪੈਣ ਲਈ ਕਹਿ ਕੇ ਚਲੀ ਗਈ। ਜਦੋਂ ਸਾਰਾ ਕੰਮ ਨਿਬੜ ਗਿਆ ਤੇ ਉਸ ਸ਼ਰਾਬੀ ਦੀ ਪਤਨੀ ਵਿਚਾਰੀ ਮੰਜੇ ਉੱਤੇ ਪੈਣ ਹੀ ਲੱਗੀ ਸੀ ਕਿ ਉਸ ਦੇ ਪਤੀ ਨੇ ਉਸ ਕੋਲੋਂ ਪਾਣੀ ਦਾ ਗਲਾਸ ਮੰਗਿਆ ਤੇ ਉਹ ਵਿਚਾਰੀ ਲੈ ਆਈ। ਫਿਰ ਉਹ ਬਹਾਨੇ ਬਣਾਉਣ ਲੱਗਾ ਉਸ ਨਾਲ ਲੜਨ ਦੇ। ਉਸ ਦੀ ਪਤਨੀ ਚੁੱਪਚਾਪ ਆ ਕੇ ਬੈਠ ਗਈ। ਤਾਂ ਫਿਰ ਉਸ ਦੇ ਪਤੀ ਨੇ ਉਸ ਨੂੰ ਤਾਰਿਆਂ ਬਾਰੇ ਪੁੱਛਿਆ ਕਿ ਉਹ ਚਾਰ ਤਾਰੇ ਕਿਵੇਂ ਚੌਰਸ ਜਿਹਾ ਡੱਬਾ ਬਣਾਈ ਬੈਠੇ ਨੇ? ਤਾਂ ਉਸ ਦੀ ਪਤਨੀ ਨੇ ਕਿਹਾ ਕਿ ਉਹ ਤਾਂ ਰੱਬ ਦਾ ਮੰਜਾ ਏ, ਮੈਨੂੰ ਮੇਰੀ ਮਾਂ ਦੱਸਦੀ ਹੁੰਦੀ ਸੀ ਕਿ ਉਹ ਰੱਬ ਦਾ ਮੰਜਾ ਏ ਤੇ ਦੂਸਰੇ ਦੋ ਤਾਰੇ, ਇੱਕ ਉਹਨਾਂ ਵਿੱਚੋਂ ਪਹਿਰੇਦਾਰ ਏ, ਦੂਜਾ ਕੁੱਤਾ ਏ ਤੇ ਤੀਜਾ ਤਾਰਾ ਚੋਰ ਏ। ਇਹ ਚੋਰ ਕਦੇ ਵੀ ਰੱਬ ਦੇ ਮੰਜੇ ਕੋਲ ਨਹੀਂ ਪਹੁੰਚ ਸਕਦਾ, ਕਿਉਂਕਿ ਇਸ ਨੂੰ ਇਹ ਕੁੱਤਾ ਤੇ ਪਹਿਰੇਦਾਰ ਅੱਗੇ ਨਹੀਂ ਜਾਣ ਦਿੰਦੇ। ਸ਼ਰਾਬੀ ਤੋਂ ਇਹ ਕੋਈ ਗੱਲ ਨਾ ਬਣੀ। ਫੇਰ ਉਸ ਨੇ ਕੁਝ ਹੋਰ ਸੋਚਿਆ ਤੇ ਕਹਿਣ ਲੱਗਾ ਕਿ ਆਹ ਜਿਹੜੀ ਮੇਰੇ ਮੰਜੇ ਉੱਤੇ ਅਸਮਾਨ ਵਿੱਚ ਸਫੈਦ ਜਿਹੇ ਰੰਗ ਦੀ ਲਾਈਨ ਜਾਂਦੀ ਐ, ਇਹ ਕੀ ਆ? ਤਾਂ ਉਸ ਦੀ ਪਤਨੀ ਨੇ ਕਿਹਾ ਕਿ ਇਹ ਤਾਂ ਛੜਿਆਂ ਦਾ ਰਾਹ ਏ, ਇੱਥੋਂ ਦੀ ਛੜੇ ਪਾਣੀ ਢੋਂਦੇ ਨੇ ਰਾਤ ਨੂੰ। ਸ਼ਰਾਬੀ ਉੱਠਿਆ ਤੇ ਉੱਠ ਕੇ ਆਪਣੀ ਪਤਨੀ ਨੂੰ ਕੁੱਟਣ ਲੱਗਾ ਤਾਂ ਉਸ ਦੀ ਪਤਨੀ ਰੌਲਾ ਪਾਉਣ ਲੱਗੀ। ਆਂਢ ਗੁਆਂਢ ਆਇਆ ਕਿ ਭਾਈ ਕੀ ਹੋ ਗਿਆ? ਤੇ ਉਹ ਬੇਬੇ ਵੀ ਆਈ ਤੇ ਕਹਿਣ ਲੱਗੀ ਕਿ ਕੀ ਹੋ ਗਿਆ ਕੁੜੇ, ਹੁਣ ਤਾਂ ਮੈਂ ਚੰਗੇ ਭਲਿਆਂ ਨੂੰ ਛੱਡ ਕੇ ਗਈ ਸੀ।
ਹੁਣ ਕਾਹਦੇ ਪਿੱਛੇ ਲੜ ਪਿਆ ਏ?" ਤਾਂ ਉਸ ਦੀ ਪਤਨੀ ਨੇ ਕਿਹਾ, "ਬੇਬੇ, ਮੈਨੂੰ ਤਾਂ ਆਪ ਨਹੀਂ ਪਤਾ ਇਹ ਕਾਹਦੇ ਪਿੱਛੇ ਮਾਰਦਾ ਏ, ਗੱਲਾਂ ਕਰਦਾ ਕਰਦਾ ਕੁੱਟਣ ਲੱਗ ਪਿਆ।" ਜਦੋਂ ਬੇਬੇ ਨੇ ਉਸ ਸ਼ਰਾਬੀ ਨੂੰ ਪੁੱਛਿਆ ਤਾਂ ਉਹ ਕਹਿੰਦਾ ਕਿ ਇਸ ਨੇ ਮੇਰਾ ਮੰਜਾ ਛੜਿਆਂ ਦੇ ਰਾਹ ਥੱਲੇ ਡਾਹ ਦਿੱਤਾ ਜਾਣ ਬੁੱਝ ਕੇ। ਸਾਰੀ ਰਾਤ ਛੜੇ ਇੱਥੋਂ ਦੀ ਪਾਣੀ ਢੋਣ ਗਏ। ਜੇ ਕਿਸੇ ਕੋਲੋਂ ਘੜਾ ਛੁੱਟ ਗਿਆ ਤਾਂ ਉਹ ਆ ਕੇ ਸਿੱਧਾ ਮੇਰੇ ਸਿਰ 'ਚ ਵੱਜੂ, ਇਹ ਤਾਂ ਮੈਨੂੰ ਮਾਰਨ ਨੂੰ ਫਿਰਦੀ ਹੈ। ਇਹ ਗੱਲ ਸੁਣ ਕੇ ਇੱਕ ਵਾਰ ਤਾਂ ਸਾਰੇ ਹੱਸਣ ਲੱਗੇ ਤੇ ਨਾਲੇ ਉਸ ਸ਼ਰਾਬੀ ਨੂੰ ਗਾਲਾਂ ਵੀ ਕੱਢਣ ਲੱਗੇ ਕਿ ਇਸ ਦਾ ਕੁਝ ਨਹੀਂ ਬਣ ਸਕਦਾ, ਇਹਨਾਂ ਵਰਗਿਆਂ ਦਾ ਤਾਂ ਡੰਡਾ ਗੁਰੂ ਹੈ। ਧੰਨਵਾਦ ਜੀ।